ਆਸਾ ਮਹਲਾ ਪੰਜਵਾਂ। ਹਰਖ ਸੋਗ ਬੈਰਾਗ ਆਨੰਦੀ ਖੇਲ ਰੀ ਦਿਖਾਇਓ ਰਹਾਉ। ਹੇ ਸਹੇਲੀ, ਹੇ ਸਤਸੰਗੀ, ਆਨੰਦ ਰੂਪ ਪ੍ਰਮਾਤਮਾ ਨੇ ਮੈਨੂੰ ਇਹ ਜਗਤ ਤਮਾਸ਼ਾ ਵਿਖਾ ਦਿੱਤਾ ਹੈ। ਇਸ ਜਗਤ ਤਮਾਸ਼ੇ ਦੀ ਅਸਲੀਅਤ ਵਿਖਾ ਦਿੱਤੀ ਹੈ। ਇਸ ਵਿੱਚ ਕਿਤੇ ਖੁਸ਼ੀ ਹੈ, ਕਿਤੇ ਗਮੀ ਹੈ, ਕਿਤੇ ਵੈਰਾਗ ਹੈ। ਖਿਨਹੂ ਭੈ ਨਿਰਭੈ ਖਿਨਹੂ ਖਿਨਹੂ ਉਠ ਧਾਇਓ। ਖਿਨ ਵਿੱਚ ਹੀ ਹੇ ਸਤਸੰਗੀ ਭੈਣੇ, ਇੱਕ ਪਲ ਵਿੱਚ ਅਨੇਕਾਂ ਡਰ, ਪਲ ਵਿੱਚ ਹੀ ਨਿਡਰਤਾ, ਤੇ ਕਿਤੇ ਕੋਈ ਦੁਨੀਆ ਦੇ ਪਦਾਰਥਾਂ ਵੱਲ ਪਲ ਵਿੱਚ ਹੀ ਉੱਠ ਭੱਜਦਾ ਹੈ, ਦੌੜ ਤੁਰਦਾ ਹੈ। ਖਿਨਹੂ ਰਸ ਭੋਗਨ ਕਿਨੁ ਖਿਨਹੂ ਖਿਨਹੂ ਤਜ ਜਾਇਓ। ਕਿਤੇ ਇੱਕ ਪਲ ਵਿੱਚ ਸਵਾਦਲੇ ਪਦਾਰਥ ਭੋਗੇ ਜਾ ਰਹੇ ਹਨ, ਕਿਤੇ ਕੋਈ ਇੱਕ ਪਲ ਵਿੱਚ ਇਹਨਾਂ ਭੋਗਾਂ ਨੂੰ ਤਿਆਗ ਜਾਂਦਾ ਹੈ। ਖਿਨਹੂ ਜੋਗ ਤਾਪ ਬਹੁ ਪੂਜਾ ਖਿਨਹੂ ਫਰਮਾਇਓ। ਹੇ ਸਖੀ, ਇਸ ਜਗਤ ਤਮਾਸ਼ੇ ਵਿੱਚ ਕਿਤੇ ਜੋਗ ਸਾਧਨ ਕੀਤੇ ਜਾ ਰਹੇ ਹਨ, ਕਿਤੇ ਧੂਣੀਆਂ ਤਪਾਈਆਂ ਜਾ ਰਹੀਆਂ ਹਨ, ਕਿਤੇ ਅਨੇਕਾਂ ਦੇਵ ਪੂਜਾ ਹੋ ਰਹੀਆਂ ਹਨ, ਕਿਤੇ ਹੋਰ ਹੋਰ ਭਟਕਣਾ ਭਟਕੀਆਂ ਜਾ ਰਹੀਆਂ ਹਨ। ਖਿਨਹੂ ਕਿਰਪਾ ਸਾਧੂ ਸੰਗ ਨਾਨਕ ਹਰ ਰੰਗ ਲਾਇਓ। ਹੇ ਨਾਨਕ, ਕਿਤੇ ਸਾਧ ਸੰਗਤ ਵਿੱਚ ਰੱਖ ਕੇ ਇੱਕ ਪਲ ਵਿੱਚ ਪ੍ਰਮਾਤਮਾ ਦੀ ਮਿਹਰ ਹੋ ਰਹੀ ਹੈ ਤੇ ਕਿਤੇ ਪ੍ਰਮਾਤਮਾ ਦਾ ਪ੍ਰੇਮ ਰੰਗ ਬਖਸ਼ਿਆ ਜਾ ਰਿਹਾ ਹੈ। ਰਾਗ ਆਸਾ ਮਹੱਲਾ ਪੰਜਵਾਂ, ਘਰ ਸਤਾਰਵਾਂ ਆਸਾਵਰੀ। ਰਾਗ ਆਸਾਵਰੀ ਘਰ ਸਤਾਰਵਾਂ ਵਿੱਚ ਗੁਰੂ ਅਰਜਨ ਪਿਤਾ ਜੀ ਦੀ ਮੁਬਾਰਕ ਬਾਣੀ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੋਬਿੰਦ ਗੋਬਿੰਦ ਕਰ ਹਾਂ। ਹੇ ਸਖੀ, ਪ੍ਰਮਾਤਮਾ ਦਾ ਸਿਮਰਨ ਕਰਦੀ ਰਹੋ ਇਸ ਤਰ੍ਹਾਂ ਆਪਣੇ ਹਰ ਹਰ ਮਨ ਪਿਆਰ ਪਾ ਪਿਆਰ ਹਾਂ, ਮਨ ਵਿੱਚ ਪ੍ਰਮਾਤਮਾ ਨਾਲ ਇਸ ਤਰ੍ਹਾਂ ਪਿਆਰ ਬਣਾ। ਹਰ ਹਰ ਮਨ ਪਿਆਰ ਹਾਂ, ਇਦਾਂ ਤੇਰਾ ਪਿਆਰ ਪ੍ਰਮਾਤਮਾ ਨਾਲ ਪੈ ਜਾਂਦਾ ਹੈ। ਗੁਰ ਕਹਿਆ ਸੋ ਚਿੱਤ ਧਰ ਹਾਂ, ਜੋ ਕੁਝ ਗੁਰੂ ਨੇ ਦੱਸਿਆ ਹੈ ਉਹ ਆਪਣੇ ਚਿੱਤ ਵਿੱਚ ਵਸਾ।
ਆਨ ਸਿਉ ਤੋਰ ਫੇਰ ਹਾਂ, ਪਰਮਾਤਮਾ ਤੋਂ ਬਿਨਾਂ ਹੋਰ ਨਾਲ ਬਣਾਈ ਹੋਈ ਪ੍ਰੀਤ ਤੋੜ ਦੇ, ਹੋਰ ਵੱਲੋਂ ਆਪਣੇ ਮਨ ਨੂੰ ਪਰਤਾ ਲੈ। ਐਸੇ ਲਾਲਨ ਪਾਇਓ ਰੀ ਸਖੀ ਰਹਾਉ। ਹੇ ਸਹੇਲੀ, ਜਿਸ ਨੇ ਵੀ ਪ੍ਰਮਾਤਮਾ ਨੂੰ ਲੱਭਾ ਹੈ, ਇਸ ਤਰੀਕੇ ਨਾਲ ਹੀ ਲੱਭਾ ਹੈ। ਪੰਕਜ ਮੋਹ ਸਰ ਹਾਂ, ਹੇ ਸਹੇਲੀ, ਸੰਸਾਰ ਸਮੁੰਦਰ ਵਿੱਚ ਮੋਹ ਦਾ ਚਿੱਕੜ ਹੈ, ਇਸ ਵਿੱਚ ਫਸਿਆ ਹੋਇਆ ਪਗ ਨਹੀਂ ਚੱਲੈ ਹਰ ਹਾਂ, ਇਸ ਵਿੱਚ ਫਸਿਆ ਹੋਇਆਂ ਇੱਕ ਵੀ ਪੈਰ ਅੱਗੇ ਨੂੰ ਪੁੱਟਿਆ ਨਹੀਂ ਜਾਂਦਾ। ਗਹਿੜਿਓ ਮੂੜ ਨਰ ਹਾਂ, ਮੂਰਖ ਮਨੁੱਖ ਨੇ ਆਪਣਾ ਪੈਰ ਮੋਹ ਦੇ ਚਿੱਕੜ ਵਿੱਚ ਫਸਾਇਆ ਹੋਇਆ ਹੈ। ਅਨਨ ਉਪਾਵ ਕਰ ਹਾਂ, ਤੇ ਹੋਰ ਹੋਰ ਸਾਧਨ ਕਰ ਰਿਹਾ ਹੈ। ਤਉ ਨਿਕਸੈ ਸ਼ਰਨ ਪੈਰੀ ਸਖੀ। ਹੇ ਸਖੀ, ਜਦੋਂ ਪ੍ਰਮਾਤਮਾ ਦੀ ਸ਼ਰਨ ਪਿਆ ਜਾਂਦਾ ਤਦੋਂ ਹੀ ਮੋਹ ਚਿੱਕੜ ਵਿੱਚੋਂ ਫਸਿਆ ਪੈਰ ਨਿਕਲ ਸਕਦਾ ਹੈ। ਥਿਰ ਥਿਰ ਚਿੱਤ ਥਿਰ ਹਾਂ, ਆਪਣੇ ਚਿੱਤ ਨੂੰ ਮਾਇਆ ਦੇ ਮੋਹ ਵੱਲੋਂ ਅਡੋਲ ਬਣਾ ਲੈ। ਬਨ ਗ੍ਰਹਿ ਸਮ ਸਰ ਹਾਂ, ਇਤਨਾ ਅਡੋਲ ਕਿ ਜੰਗਲ ਅਤੇ ਘਰ ਇੱਕ ਸਮਾਨ ਪ੍ਰਤੀਤ ਹੋਣ। ਅੰਤਰ ਏਕ ਭੇਰ ਹਾਂ, ਆਪਣੇ ਹਿਰਦੇ ਵਿੱਚ ਇੱਕ ਪ੍ਰਮਾਤਮਾ ਦੀ ਯਾਦ ਟਿਕਾਈ ਰੱਖ। ਬਾਹਰ ਅਨੇਕ ਧਰ ਹਾਂ, ਤੇ ਜਗਤ ਵਿੱਚ ਬੇਸ਼ੱਕ ਕਈ ਤਰ੍ਹਾਂ ਦੀ ਕਿਰਤ ਕਾਰ ਕਰ। ਰਾਜਨ ਜੋਗ ਕਰ ਹਾਂ, ਕਹ ਇਸ ਤਰ੍ਹਾਂ ਰਾਜ ਵੀ ਤੇ ਜੋਗੀ ਵੀ ਕਮਾ, ਰਾਜ ਵੀ ਕਮਾ ਤੇ ਜੋਗ ਵੀ ਕਮਾ। ਕਹੁ ਨਾਨਕ ਲੋਗ ਅਲੋਗੀ ਰੀ ਸਖੀ। ਨਾਨਕ ਆਖਦਾ ਹੈ ਸਖੀ, ਕਿਰਤਕਾਰ ਕਰਦਿਆਂ ਹੀ ਨਿਰਲੇਪ ਰਹਿਣਾ ਇਹ ਸੰਸਾਰ ਤੋਂ ਨਿਰਾਲਾ ਰਸਤਾ ਹੈ। ਆਸਾਵਰੀ ਮਹਲਾ ਪੰਜਵਾਂ। ਮਨਸਾ ਏਕ ਮਾਨ ਹਾਂ, ਹੇ ਮੇਰੇ ਮਨ, ਇੱਕ ਪ੍ਰਮਾਤਮਾ ਦੇ ਮਿਲਾਪ ਦੀ ਤਾਂਘ ਆਪਣੇ ਅੰਦਰ ਕਾਇਮ ਕਰ। ਗੁਰ ਸਿਉ ਨੇਤ ਧਿਆਨ ਹਾਂ, ਗੁਰੂ ਚਰਨਾਂ ਵਿੱਚ ਜੁੜ ਕੇ ਸਦਾ ਪ੍ਰਮਾਤਮਾ ਦੇ ਧਿਆਨ ਵਿੱਚ ਟਿਕਿਆ ਰਹੋ। ਦ੍ਰਿੜ ਸੰਤ ਮੰਤ ਗਿਆਨ ਹਾਂ, ਗੁਰੂ ਦੇ ਉਪਦੇਸ਼ ਦੀ ਜਾਣ ਪਛਾਣ ਵਿੱਚ ਮਜ਼ਬੂਤ ਚਿੱਤ ਹੋ। ਸੇਵਾ ਗੁਰ ਚਰਾਨ ਹਾਂ, ਗੁਰੂ ਚਰਨਾਂ ਵਿੱਚ ਰਹਿ ਕੇ ਸੇਵਾ ਭਗਤੀ ਕਰ। ਤਉ ਮਿਲਿਐ ਗੁਰ ਕਿਰਪਾਨ ਮੇਰੇ ਮਨਾ। ਰਹਾਉ। ਹੇ ਮੇਰੇ ਮਨ, ਤਦੋਂ ਹੀ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਨੂੰ ਮਿਲ ਸਕੀਦਾ ਹੈ। ਟੂਟੇ ਅੰਨ ਭਰਾਨ ਹਾਂ। ਹੇ ਮੇਰੇ ਮਨ, ਜਦੋਂ ਹੋਰ ਭਟਕਣਾ ਮੁੱਕ ਜਾਂਦੀਆਂ ਹਨ। ਰਵਿਓ ਸਰਬ ਥਾਨ ਹਾਂ, ਜਦੋਂ ਹਰੇਕ ਥਾਂ ਵਿੱਚ ਪਰਮਾਤਮਾ ਹੀ ਵਿਆਪਕ ਦਿਸਦਾ ਹੈ। ਲਹਿਓ ਜਮ ਭਿਆਨ ਹਾਂ, ਤਦੋਂ ਡਰਾਉਣੇ ਜਮ ਦਾ ਸਹਿਮ ਲਹਿ ਜਾਂਦਾ ਹੈ। ਪਾਇਓ ਪੇੜ ਥਾਨ ਹਾਂ, ਸੰਸਾਰ ਰੁੱਖ ਦੇ ਮੁੱਢ ਹਰੀ ਦੇ ਚਰਨਾਂ ਵਿੱਚ ਟਿਕਾਣਾ ਮਿਲ ਜਾਂਦਾ ਹੈ। ਤਉ ਚੂਕੀ ਸਗਲ ਕਾਨ ਹਾਂ, ਤਦੋਂ ਹਰੇਕ ਕਿਸਮ ਦੀ ਮੁਥਾਜੀ ਮੁੱਕ ਜਾਂਦੀ ਹੈ। ਲਹਨੋ ਜਿਸ ਮਥਾਨ ਹਾਂ, ਜਿਸ ਮਨੁੱਖ ਦੇ ਮੱਥੇ ਉੱਤੇ ਭਾਗ ਜਾਗਦੇ ਹਨ। ਭੈ ਪਾਵਕ ਪਾਰ ਪਰਾਨ ਹਾਂ, ਉਹ ਵਿਕਾਰਾਂ ਦੀ ਅੱਗ ਦੇ ਖਤਰੇ ਤੋਂ ਪਾਰ ਲੰਘ ਜਾਂਦਾ ਹੈ। ਨਿਜ ਘਰ ਤਿਸੈ ਥਾਨ ਹਾਂ, ਉਸ ਨੂੰ ਆਪਣੇ ਅਸਲ ਘਰ ਪ੍ਰਭੂ ਚਰਨਾਂ ਵਿੱਚ ਥਾਂ ਮਿਲ ਜਾਂਦਾ ਹੈ। ਹਰ ਰਸ ਰਸੈ ਮਾਨ ਹਾਂ, ਉਹ ਰਸਾਂ ਵਿੱਚ ਸ੍ਰੇਸ਼ਟ ਰਸ ਹਰ ਨਾਮ ਰਸ ਨੂੰ ਸਦਾ ਮਾਣਦਾ ਹੈ। ਲਾਥੀ ਤਿਸ ਪੁਖਾਨ ਹਾਂ, ਉਸ ਦੀ ਮਾਇਆ ਵਾਲੀ ਤ੍ਰੇਹ ਭੁੱਖ ਦੂਰ ਹੋ ਜਾਂਦੀ ਹੈ। ਨਾਨਕ ਸਹਜ ਸਮਾਇਓ ਰੇ ਮਨਾ। ਤੇ ਨਾਨਕ ਆਖਦਾ ਹੈ ਕਿ ਹੇ ਮੇਰੇ ਮਨ, ਉਹ ਸਦਾ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦਾ ਹੈ। ਆਸਾਵਰੀ ਮਹਲਾ ਪੰਜਵਾਂ। ਹਰ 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 ਗੁਨੀ ਹਾਂ। ਹੇ ਮੇਰੇ ਮਨ, ਉਸ ਪ੍ਰਮਾਤਮਾ ਜਿਹੜਾ ਸਾਰੇ ਗੁਣਾਂ ਦਾ ਮਾਲਕ ਹੈ, ਉਸ ਨੂੰ ਜਪੀਏ ਸਹਜ ਧੁਨੀ ਹਾਂ ਦਾ ਨਾਮ ਆਤਮਿਕ ਅਡੋਲਤਾ ਦੀ ਲਹਿਰ ਵਿੱਚ ਲੀਨ ਹੋ ਕੇ ਜਪਣਾ ਚਾਹੀਦਾ ਹੈ। ਸਾਧੂ ਰਸਨ ਭਨੀ ਹਾਂ, ਗੁਰੂ ਦੀ ਸ਼ਰਨ ਪੈ ਕੇ ਆਪਣੀ ਜੀਭ ਨਾਲ ਪਰਮਾਤਮਾ ਦੇ ਗੁਣ ਉਚਾਰ। ਛੂਟਨ ਬਿਧ ਸੁਨੀ ਹਾਂ, ਸੁਣ ਇਹੀ ਹੈ ਵਿਕਾਰਾਂ ਤੋਂ ਬਚਣ ਦਾ ਤਰੀਕਾ। ਪਾਈਐ ਵੱਡ ਪੁਨੀ ਮੇਰੇ ਮਨਾ। ਰਹਾਉ। ਹੇ ਮੇਰੇ ਮਨ, ਪਰ ਇਹ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਖੋਜੈ ਜਨ ਮੁਨੀ ਹਾਂ, ਸਾਰੇ ਰਿਸ਼ੀ ਮੁਨੀ ਉਸ ਪਰਮਾਤਮਾ ਨੂੰ ਖੋਜਦੇ ਆ ਰਹੇ ਹਨ।
ਸਰਬ ਕਾ ਪ੍ਰਭ ਧਨੀ ਹਾਂ, ਜਿਹੜਾ ਸਾਰੇ ਜੀਵਾਂ ਦਾ ਮਾਲਕ ਪ੍ਰਭੂ ਹੈ। ਦੁਲੱਭ ਕਲ ਦੁਨੀ ਹਾਂ, ਜਿਹੜਾ ਇਸ ਮਾਇਆ ਵੇੜੀ ਦੁਨੀਆ ਵਿੱਚ ਲੱਭਣਾ ਔਖਾ ਹੈ। ਦੁਖ ਬਿਨਾਸਨੀ ਹਾਂ, ਸਾ ਜਿਹੜਾ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਪ੍ਰਭ ਪੂਰਨ ਆਸਨੀ ਮੇਰੇ ਮਨਾ, ਹੇ ਮੇਰੇ ਮਨ ਤੇ ਜਿਹੜਾ ਸਭ ਦੀਆਂ ਆਸਾਂ ਪੂਰੀਆਂ ਕਰਨ ਵਾਲਾ ਹੈ। ਮਨ ਸੋ ਸੇਵੀਐ ਹਾਂ, ਹੇ ਮੇਰੇ ਮਨ ਉਸ ਪ੍ਰਮਾਤਮਾ ਦੀ ਸੇਵਾ ਭਗਤੀ ਕਰਨੀ ਚਾਹੀਦੀ ਹੈ। ਅਲਖ ਅਭੇਵੀਐ ਹਾਂ, ਜਿਸ ਦਾ ਸਹੀ ਸਰੂਪ ਦੱਸਿਆ ਨਹੀਂ ਜਾ ਸਕਦਾ ਤੇ ਜਿਸ ਦਾ ਭੇਦ ਪਾਇਆ ਨਹੀਂ ਜਾ ਸਕਦਾ। ਤਾਂ ਸਿਉ ਪ੍ਰੀਤ ਕਰ ਹਾਂ, ਹੇ ਮੇਰੇ ਮਨ ਉਸ ਪ੍ਰਮਾਤਮਾ ਨਾਲ ਪਿਆਰ ਪਾ। ਬਿਨਸ ਨ ਜਾਏ ਮਰ ਹਾਂ, ਜਿਹੜਾ ਕਦੇ ਨਾਸ਼ ਨਹੀਂ ਹੁੰਦਾ, ਜੋ ਨਾ ਜੰਮਦਾ ਹੈ ਤੇ ਨਾ ਮਰਦਾ ਹੈ। ਗੁਰ ਤੇ ਜਾਣਿਆ ਹਾਂ, ਜਿਸ ਮਨੁੱਖ ਨੇ ਗੁਰੂ ਦੇ ਰਾਹੀਂ ਉਸ ਪ੍ਰਮਾਤਮਾ ਨੂੰ ਜਾਣ ਲਿਆ ਹੈ, ਡੂੰਘੀ ਸਾਂਝ ਉਹਦੇ ਨਾਲ ਪਾ ਲਈ ਹੈ। ਨਾਨਕ ਮਨ ਮਾਨਿਆ ਮੇਰੇ ਮਨਾ, ਨਾਨਕ ਆਖਦਾ ਹੈ ਹੇ ਮੇਰੇ ਮਨ, ਉਸ ਦਾ ਮਨ ਸਦਾ ਉਸ ਦੀ ਯਾਦ ਵਿੱਚ ਗਿੱਝ ਜਾਂਦਾ ਹੈ। ਆਸਾ ਵਰੀ ਮਹਲਾ ਪੰਜਵਾਂ ਏਕਾ ਓਟ ਗੋਹ ਹਾਂ, ਹੇ ਮੇਰੇ ਮਨ ਇੱਕ ਪ੍ਰਮਾਤਮਾ ਦਾ ਪੱਲਾ ਫੜ। ਗੁਰ ਕਾ ਸ਼ਬਦ ਕਹੋ ਹਾਂ, ਸਦਾ ਗੁਰੂ ਦੀ ਬਾਣੀ ਉਚਾਰਦਾ ਰਹੋ। ਆਗਿਆ ਸਤ ਸੋਹ ਹਾਂ, ਪ੍ਰਮਾਤਮਾ ਦੀ ਰਜ਼ਾ ਨੂੰ ਮਿੱਠੀ ਕਰਕੇ ਮੰਨ, ਉਸ ਦੀ ਯਾਦ ਨੂੰ, ਉਸ ਦੀ ਆਗਿਆ ਨੂੰ ਸਹਾਰਨਾ ਸਿੱਖ। ਮਨੈ ਨਿਧਾਨ ਲਹੋ ਹਾਂ, ਆਪਣੇ ਮਨ ਵਿੱਚ ਵਸਦੇ ਸਾਰੇ ਗੁਣਾਂ ਦੇ ਖਜ਼ਾਨੇ ਪ੍ਰਭੂ ਨੂੰ ਲੱਭ ਲੈ। ਸੁਖ ਹੈ ਪਾਈਐ ਮੇਰੇ ਮਨਾ, ਹੇ ਮੇਰੇ ਮਨ ਇਸ ਤਰ੍ਹਾਂ ਸਦਾ ਆਤਮਿਕ ਆਨੰਦ ਵਿੱਚ ਲੀਨ ਰਹੀਦਾ ਹੈ। ਜੀਵਤ ਜੋ ਮਰੈ ਹਾਂ, ਜਿਹੜਾ ਮਨੁੱਖ ਕਿਰਤਕਾਰ ਕਰਦਾ ਹੋਇਆ ਮਾਇਆ ਦੇ ਮੋਹ ਵੱਲੋਂ ਅਛੋਹ ਰਹਿੰਦਾ ਹੈ। ਦੁਤਰ ਸੋ ਤਰੈ ਹਾਂ, ਉਹ ਮਨੁੱਖ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ, ਜਿਸ ਵਿੱਚੋਂ ਪਾਰ ਲੰਘਣਾ ਬਹੁਤ ਔਖਾ ਹੈ। ਸਭ ਕੀ ਰੇਨ ਹੋਏ ਹਾਂ, ਜੇ ਉਹ ਮਨੁੱਖ ਸਭਨਾਂ ਦੇ ਚਰਨਾਂ ਦੀ ਧੂੜ ਹੋਇਆ ਰਹਿੰਦਾ ਹੈ।
ਨਿਰਭਉ ਕਹੋ ਸੋਏ ਹਾਂ। ਜੇ ਮੈਂ ਵੀ ਉਸ ਨਿਰਭਉ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਰਹਾਂ, ਮਿਟੇ ਅੰਦੇਸਿਆ ਹਾਂ, ਤਾਂ ਮੇਰੇ ਸਾਰੇ ਚਿੰਤਾ ਫਿਕਰ ਮਿਟ ਜਾਣਗੇ। ਸੰਤ ਉਪਦੇਸ਼ਿਆ ਮੇਰੇ ਮਨਾ, ਹੇ ਮੇਰੇ ਮਨ ਆਖ, ਤੈਨੂੰ ਸਤਿਗੁਰੂ ਦੀ ਇਹ ਸਿੱਖਿਆ ਪ੍ਰਾਪਤ ਹੋ ਜਾਵੇ। ਜਿਸ ਜਨ ਨਾਮ ਸੁਖ ਹਾਂ, ਜਿਸ ਮਨੁੱਖ ਨੂੰ ਪ੍ਰਮਾਤਮਾ ਦੇ ਨਾਮ ਦਾ ਆਨੰਦ ਪ੍ਰਾਪਤ ਹੋ ਜਾਂਦਾ ਹੈ, ਤਿਸ ਨਿਕਟ ਨ ਕਦੇ ਦੁੱਖ ਹਾਂ, ਕਦੇ ਕੋਈ ਦੁੱਖ ਉਸ ਦੇ ਨੇੜੇ ਨਹੀਂ ਢੁਕਦਾ। ਜੋ ਹਰ ਹਰ ਜਸ ਸੁਨੇ ਹਾਂ, ਜਿਹੜਾ ਮਨੁੱਖ ਪ੍ਰਮਾਤਮਾ ਦੀ ਸਿਫਤ ਸਲਾਹ ਸਦਾ ਸੁਣਦਾ ਰਹਿੰਦਾ ਹੈ। ਸਭ ਕੋ ਤਿਸ ਮੰਨੇ ਹਾਂ, ਦੁਨੀਆ ਵਿੱਚ ਹਰੇਕ ਮਨੁੱਖ ਉਸ ਦਾ ਆਦਰ ਕਰਦਾ ਹੈ। ਸਫਲ ਸੋ ਆਇਆ ਹਾਂ, ਜਗਤ ਵਿੱਚ ਜੰਮਿਆ ਹੋਇਆ ਉਹੀ ਮਨੁੱਖ ਕਾਮਯਾਬ ਜੀਵਨ ਵਾਲਾ ਹੈ। ਨਾਨਕ ਪ੍ਰਭ ਪਾਇਆ ਮੇਰੇ ਮਨਾ, ਨਾਨਕ ਆਖਦਾ ਹੈ ਕਿ ਹੇ ਮੇਰੇ ਮਨ, ਜਿਹੜਾ ਪ੍ਰਮਾਤਮਾ ਨੂੰ ਪਿਆਰਾ ਲੱਗ ਗਿਆ ਉਹ ਸਭਨਾਂ ਦਾ ਪਿਆਰਾ ਬਣ ਜਾਂਦਾ ਹੈ। ਆਸਾ ਵਰੀ ਮਹਲਾ ਪੰਜਵਾਂ, ਮਿਲ ਹਰ ਜਸ ਗਾਈਐ ਹਾਂ। ਸਾਧ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਣਾ ਚਾਹੀਦਾ ਹੈ। ਪਰਮ ਪਦ ਪਾਈਐ ਹਾਂ, ਇਸ ਤਰ੍ਹਾਂ ਆਤਮਿਕ ਜੀਵਨ ਦਾ ਸਭ ਤੋਂ ਉੱਚਾ ਦਰਜਾ ਹਾਸਲ ਕਰ ਲਈਦਾ ਹੈ। ਉਹ ਰਸ ਜੋ ਬਿਧੇ ਹਾਂ, ਜਿਹੜਾ ਮਨੁੱਖ ਸਿਫਤ ਸਲਾਹ ਦੇ ਉਸ ਸਵਾਦ ਵਿੱਚ ਵਿੱਝ ਜਾਂਦਾ ਹੈ, ਵਿੰਨਿਆ ਜਾਂਦਾ ਹੈ, ਤਾਂ ਕੋ ਸਗਲ ਸਿਧੇ ਹਾਂ, ਉਸ ਨੂੰ ਮਾਨੋ ਸਾਰੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਅਨ ਦਿਨ ਜਾਗਿਆ ਹਾਂ, ਜੋ ਹਰ ਵੇਲੇ ਵਿਕਾਰਾਂ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦਾ ਹੈ, ਜਿਹੜਾ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ। ਨਾਨਕ ਬੜ ਭਾਗਿਆ ਮੇਰੇ ਮਨਾ, ਨਾਨਕ ਆਖਦਾ ਹੈ ਕਿ ਹੇ ਮੇਰੇ ਮਨ, ਉਹ ਮਨੁੱਖ ਵੱਡੇ ਭਾਗਾਂ ਵਾਲਾ ਹੋ ਜਾਂਦਾ ਹੈ। ਸੰਤ ਪਗ ਧੋਈਐ ਹਾਂ, ਸੰਤ ਜਨਾਂ ਦੇ ਚਰਨ ਧੋਣੇ ਚਾਹੀਦੇ ਹਨ। ਆਪਾ ਭਾਵ ਛੱਡ ਕੇ ਸੰਤਾਂ ਦੀ ਸ਼ਰਨ ਪੈਣਾ ਚਾਹੀਦਾ ਹੈ। ਦੁਰਮਤ ਖੋਈਐ ਹਾਂ, ਇਸ ਤਰ੍ਹਾਂ ਮਨ ਦੀ ਖੋਟੀ ਮਤ ਦੂਰ ਹੋ ਜਾਂਦੀ ਹੈ। ਦਾਸਾਂ ਰੇਨ ਹੋਏ ਹਾਂ, ਪ੍ਰਭੂ ਦੇ ਸੇਵਕਾਂ ਦੀ ਚਰਨ ਧੂੜ ਬਣਿਆ ਰਹੋ। ਵਿਆਪੈ ਦੁੱਖ ਨ ਕੋਏ ਹਾਂ, ਇਸ ਤਰ੍ਹਾਂ ਕੋਈ ਦੁੱਖ ਆਪਣਾ ਜ਼ੋਰ ਨਹੀਂ ਪਾ ਸਕਦਾ। ਭਗਤਾਂ ਸ਼ਰਨ ਪਰ ਹਾਂ, ਭਗਤ ਜਨਾਂ ਦੀ ਸ਼ਰਣੀ ਪਿਆ ਰਹੋ, ਜਨਮ ਨ ਕਦੇ ਮਰ ਹਾਂ, ਜਨਮ ਮਰਨ ਦਾ ਗੇੜ ਨਹੀਂ ਰਹੇਗਾ। ਅਸਥਿਰ ਸੇ ਭਏ ਹਾਂ, ਉਹ ਅਡੋਲ ਆਤਮਿਕ ਜੀਵਨ ਵਾਲੇ ਬਣ ਜਾਂਦੇ ਹਨ। ਹਰ ਹਰ ਜਿਨ ਜਪ ਲੈ ਮੇਰੇ ਮਨਾ, ਹੇ ਮੇਰੇ ਮਨ, ਜਿਹੜੇ ਮਨੁੱਖ ਸਦਾ ਪ੍ਰਮਾਤਮਾ ਦਾ ਨਾਮ ਜਪਦੇ ਹਨ। ਸਾਜਨ ਮੀਤ ਤੂੰ ਹਾਂ, ਹੇ ਮੇਰੇ ਪ੍ਰਭੂ, ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੇਰਾ ਮਿੱਤਰ ਹੈ। ਨਾਮ ਦਿਰੜਾਏ ਮੂਹਾਂ, ਮੈਨੂੰ ਮੇਰੇ ਹਿਰਦੇ ਵਿੱਚ ਆਪਣਾ ਨਾਮ ਪੱਕਾ ਕਰਕੇ ਟਿਕਾ ਦੇ। ਤਿਸ ਬਿਨ ਨਾਹਿ ਕੋਏ ਹਾਂ, ਜਿਸ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਅਸਲ ਸੱਜਣ ਮਿੱਤਰ ਨਹੀਂ ਹੈ। ਮਨੈ ਅਰਾਧ ਸੋਏ ਹਾਂ, ਸਦਾ ਉਸ ਪ੍ਰਭੂ ਨੂੰ ਹੀ ਮਨ ਵਿੱਚ ਸਿਮਰਦਾ ਰਹੋ। ਨਿਮਖ ਨ ਵਿਸਰੈ ਹਾਂ, ਉਸ ਪ੍ਰਮਾਤਮਾ ਨੂੰ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਭੁੱਲਣਾ ਨਹੀਂ ਚਾਹੀਦਾ। ਤਿਸ ਬਿਨ ਕਿਉ ਸਰੈ ਹਾਂ, ਤਿਸ ਬਿਨ ਕਿਉ ਸਰੈ ਹਾਂ, ਕਿਉਂਕਿ ਉਸ ਦੀ ਯਾਦ ਤੋਂ ਬਿਨਾਂ ਜੀਵਨ ਸੁਖੀ ਨਹੀਂ ਰਹਿ ਸਕਦਾ, ਸੁਖੀ ਨਹੀਂ ਗੁਜ਼ਰ ਸਕਦਾ। ਗੁਰ ਕੋ ਕੁਰਬਾਨ ਜਾਓ ਹਾਂ, ਮੈਂ ਗੁਰੂ ਤੋਂ ਸਦਕੇ ਜਾਂਦਾ ਹਾਂ, ਕਿਉਂਕਿ ਗੁਰੂ ਦੀ ਕਿਰਪਾ ਨਾਲ ਹੀ। ਨਾਨਕ ਜਪੇ ਨਾਉ ਮੇਰੇ ਮਨਾ, ਹੇ ਨਾਨਕ, ਮੇਰਾ ਮਨ ਪ੍ਰਮਾਤਮਾ ਦਾ ਨਾਮ ਜਪਦਾ ਹੈ। ਆਸਾਵਰੀ ਮਹਲਾ ਪੰਜਵਾਂ। ਕਾਰਨ ਕਰਨ ਤੂੰ ਹਾਂ, ਹੇ ਪ੍ਰਭੂ, ਤੂੰ ਸਾਰੇ ਜਗਤ ਦਾ ਰਚਨਹਾਰ ਹੈ। ਅਵਰ ਨ ਸੂਝੈ ਮੂਹਾ, ਤੈਥੋਂ ਬਿਨਾਂ ਮੈਨੂੰ ਕੋਈ ਹੋਰ ਨਹੀਂ ਸੁੱਝਦਾ ਜੋ ਇਹ ਤਾਕਤ ਰੱਖਦਾ ਹੋਵੇ। ਕਰੈ ਸੋ ਹੋਈਐ ਹਾਂ, ਹੇ ਪ੍ਰਭੂ, ਜੋ ਕੁਝ ਤੂੰ ਕਰਦਾ ਹੈ ਉਹੀ ਜਗਤ ਵਿੱਚ ਵਰਤਦਾ ਹੈ। ਸਹਜ ਸੁਖ ਸੋਈਐ ਹਾਂ, ਉਹੀ ਮਨੁੱਖ ਆਤਮਿਕ ਅਡੋਲਤਾ ਵਿੱਚ, ਆਨੰਦ ਵਿੱਚ ਲੀਨ ਰਹਿ ਸਕੀਦਾ ਹੈ, ਰਹਿੰਦਾ ਹੈ। ਧੀਰਜ ਮਨ ਭੈ ਹਾਂ, ਤੇ ਉਸ ਦਾ ਹੀ ਮਨ ਹੌਸਲਾ ਕਰਦਾ ਹੈ ਤੇ ਹੌਸਲੇ ਵਿੱਚ ਬੱਝਾ ਰਹਿੰਦਾ ਹੈ। ਪ੍ਰਭ ਕੈ ਦਰ ਪੈ ਮੇਰੇ ਮਨਾ ਰਹਾਉ, ਹੇ ਮੇਰੇ ਮਨ, ਚਤੁਰਾਈਆਂ ਛੱਡ, ਜੋ ਮਨੁੱਖ ਪ੍ਰਮਾਤਮਾ ਦੇ ਦਰ ਤੇ ਡਿੱਗ ਪਵੇ, ਪ੍ਰਮਾਤਮਾ ਦਾ ਆਸਰਾ ਤੱਕ ਲਵੇ। ਸਾਧੂ ਸੰਗ ਮੇ ਹਾਂ, ਹੇ ਮੇਰੇ ਮਨ, ਗੁਰੂ ਦੀ ਸੰਗਤ ਵਿੱਚ ਰਿਹਾ। ਪੂਰਨ ਸੰਜਮੇ ਹਾਂ, ਉਹ ਜੁਗਤ ਪੂਰਨ ਤੌਰ ਤੇ ਆ ਜਾਂਦੀ ਹੈ, ਤਰੀਕਾ ਆ ਜਾਂਦਾ ਹੈ, ਮਨੁੱਖ ਸੰਜਮੀ ਹੋ ਜਾਂਦਾ ਹੈ। ਜਬ ਤੇ ਛੂਟੇ ਆਪ ਹਾਂ, ਜਦੋਂ ਦਾ ਮੇਰੇ ਅੰਦਰੋਂ ਮੈਂ ਗਵਾਚ ਗਈ ਹੈ, ਜਦੋਂ ਦੀ ਮੇਰੇ ਅੰਦਰੋਂ ਮੈਂ ਮੁੱਕ ਗਈ ਹੈ। ਤਬ ਤੇ ਮਿਟੇ ਤਾਪ ਹਾਂ, ਉਦੋਂ ਦਾ ਵਿਕਾਰਾਂ ਦਾ ਚੜਿਆ ਤਾਪ ਮੇਰਾ ਲੱਥ ਗਿਆ ਹੈ। ਕਿਰਪਾ ਧਾਰੀਏ ਹਾਂ, ਹੇ ਜਗਤ ਦੇ ਮਾਲਕ ਪ੍ਰਭੂ ਮੇਰੇ ਉੱਤੇ ਕਿਰਪਾ ਕਰ। ਪਤ ਰੱਖ ਬਨਵਾਰੀਆ ਮੇਰੇ ਮਨਾ, ਤੇ ਮੇਰੀ ਸ਼ਰਨ ਪਏ ਦੀ ਇੱਜ਼ਤ ਰੱਖ। ਇਹ ਸੁਖ ਜਾਣੀਐ ਹਾਂ, ਹੇ ਮੇਰੇ ਮਨ ਇਸੇ ਨੂੰ ਹੀ ਸੁੱਖ ਦਾ ਮੂਲ ਸਮਝਣਾ ਚਾਹੀਦਾ ਹੈ। ਹਰ ਕਰੇ ਸੋ ਮਾਨੀਐ ਹਾਂ, ਜੋ ਕੁਝ ਪ੍ਰਮਾਤਮਾ ਕਰਦਾ ਹੈ ਉਸ ਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ ਹੈ। ਮੰਦਾ ਨਾਹਿ ਕੋਏ ਹਾਂ, ਹੇ ਮਨ ਜਿਹੜਾ ਮਨੁੱਖ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਦਾ ਹੈ, ਸੰਤ ਕੀ ਰੇਨ ਹੋਏ ਹਾਂ, ਉਸ ਨੂੰ ਜਗਤ ਵਿੱਚ ਕੋਈ ਭੈੜਾ ਨਹੀਂ ਦਿਸਦਾ। ਆਪੇ ਜਿਸ ਰੱਖੈ ਹਾਂ, ਪਰਮਾਤਮਾ ਆਪ ਹੀ ਜਿਸ ਮਨੁੱਖ ਨੂੰ ਵਿਕਾਰਾਂ ਵੱਲੋਂ ਬਚਾਉਂਦਾ ਹੈ। ਹਰਿ ਅੰਮ੍ਰਿਤ ਸੋ ਚਖੈ ਮੇਰੇ ਮਨਾ, ਉਹ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਹਰਨਾਮ ਜਲ ਪੀਂਦਾ ਹੈ। ਕਿਸ ਕਾ ਨਾਹੀ ਕੋਏ ਹਾਂ, ਹੇ ਮੇਰੇ ਮਨ ਜਿਸ ਮਨੁੱਖ ਦਾ ਕੋਈ ਵੀ ਸਹਾਈ ਨਹੀਂ ਬਣਦਾ, ਤਿਸ ਕਾ ਪ੍ਰਭ ਸੋਏ ਹਾਂ, ਜੇ ਉਹ ਪ੍ਰਭੂ ਦੀ ਸ਼ਰਨ ਆ ਪਏ ਤਾਂ ਉਹ ਪ੍ਰਭੂ ਉਸ ਦਾ ਰਾਖਾ ਬਣ ਜਾਂਦਾ ਹੈ। ਅੰਤਰਗਤ ਬੁੱਝੈ ਹਾਂ, ਉਹ ਪ੍ਰਮਾਤਮਾ ਹਰੇਕ ਦੇ ਦਿਲ ਦੀ ਗੱਲ ਜਾਣ ਲੈਂਦਾ ਹੈ। ਸਭ ਕਿਛ ਤਿਸ ਸੁਝੈ ਹਾਂ, ਉਸ ਨੂੰ ਹਰੇਕ ਜੀਵ ਦੇ ਹਰੇਕ ਮਨੋਕਾਮਨਾ ਦੀ ਸਮਝ ਆ ਜਾਂਦੀ ਹੈ। ਪਤਿਤ ਉਧਾਰ ਲੇਹੋ ਹਾਂ, ਸਾਨੂੰ ਵਿਕਾਰਾਂ ਵਿੱਚ ਡਿੱਗੇ ਜੀਵਾਂ ਨੂੰ ਵਿਕਾਰਾਂ ਤੋਂ ਬਚਾ ਲੈ। ਨਾਨਕ ਅਰਦਾਸ ਇਹ ਮੇਰੇ ਮਨਾ, ਹੇ ਨਾਨਕ ਮੇਰਾ ਮਨ ਪਰਮਾਤਮਾ ਦੇ ਦਰ ਤੇ ਇਉਂ ਅਰਜ਼ੋਈ ਕਰਦਾ ਹੈ। ਆਸਾ ਵਰੀ ਮਹਲਾ ਪੰਜਵਾਂ ਇੱਕ ਤੁਕਾ। ਓਏ ਪਰਦੇਸੀਆ ਹਾਂ, ਜਗਤ ਵਿੱਚ ਚਾਰ ਦਿਨਾਂ ਲਈ ਆਏ ਹੇ ਜੀਵ, ਸੁਣ ਮੇਰੀ ਗੱਲ। ਸੁਨਤ ਸੰਦੇਸਿਆ ਹਾਂ ਰਹਾਉ, ਇਹ ਸੁਨੇਹਾ ਧਿਆਨ ਨਾਲ ਸੁਣ, ਗੌਰ ਕਰ ਇਹਦੇ ਤੇ। ਮਹਾਰਾਜ ਰਹਾਉ ਵਾਲੇ ਬੰਦ ਚ ਕਹਿੰਦੇ ਟਿਕ, ਗੌਰ ਕਰ, ਗੱਲ ਸੁਣ ਧਿਆਨ ਨਾਲ ਮੇਰੀ।
ਜਾਂ ਸਿਉ ਰਚ ਰਹੇ ਹਾਂ, ਜਿਹਦੇ ਨਾਲ ਤੂੰ ਰਚਿਆ ਮਿਚਿਆ ਫਿਰਦਾ ਨਾ, ਜਿਹਨੂੰ ਤੂੰ ਆਪਣਾ ਸਾਰਾ ਕੁਝ ਮੰਨੀ ਫਿਰਦਾ ਆ। ਸਭ ਕੋ ਤਜ ਗਏ ਹਾਂ, ਆਖਰ ਉਹ ਸਾਰੀ ਨੂੰ ਛੱਡ ਕੇ ਇੱਥੋਂ ਚਲੇ ਜਾਂਦੇ ਆ। ਇਹ ਦੁਨੀਆ ਦਾ ਦਸਤੂਰ ਹੀ ਹੈ, ਇਹ ਸਦਾ ਨਹੀਂ ਰਹਿੰਦੇ, ਇੱਕ ਦੂਜੇ ਨੂੰ ਛੱਡ ਕੇ ਸਾਰੇ ਹੀ ਜਾਂਦੇ ਆ। ਸੁਪਨਾ ਜਿਉ ਭੈ ਹਾਂ, ਇਹ ਸੁਪਨੇ ਵਾਂਗੂ ਆ। ਕੋਈ ਸੁਪਨੇ ਵਾਂਗ ਇਦਾਂ ਸੁਪਨਾ ਵੇਖ ਰਿਹਾ, ਜਾਗ ਭਾਈ ਸੁਪਨੇ ਚੋਂ। ਹਰ ਨਾਮ ਜਿਨ ਲੈ ਹਾਂ, ਹਰ ਨਾਮ ਜਿਨ ਲੈ। ਫਿਰ ਤੂੰ ਕਿਉਂ ਮਾਇਆ ਦਾ ਮੋਹ ਛੱਡ ਕੇ ਪ੍ਰਮਾਤਮਾ ਦਾ ਨਾਮ ਯਾਦ ਨਹੀਂ ਕਰਦਾ? ਹਰ ਨਾਮ ਜਿਨ ਲੈ, ਕਿਉਂ ਨਹੀਂ ਲੈਂਦਾ ਤੂੰ? ਕਿਉਂ ਨਹੀਂ ਲੈਂਦਾ ਹਰ ਦਾ ਨਾਮ ਭਾਈ? ਲਿਆ ਕਰ। ਹਰ ਤਜ ਅੰਨ ਲੱਗੇ ਹਾਂ, ਜਿਹੜੇ ਮਨੁੱਖ ਪ੍ਰਮਾਤਮਾ ਨੂੰ ਭੁਲਾ ਕੇ ਹੋਰ ਹੋਰ ਪਦਾਰਥਾਂ ਦੇ ਮੋਹ ਵਿੱਚ ਫਸੇ ਰਹਿੰਦੇ ਹਨ। ਜਨਮੈ ਮਰ ਭਗੇ ਹਾਂ, ਉਹ ਜਨਮ ਮਰਨ ਦੇ ਗੇੜ ਵਿੱਚ ਭਟਕਦੇ ਫਿਰਦੇ ਹਨ, ਭੱਗੇ ਭੱਜੇ ਫਿਰਦੇ ਆ, ਭੱਜ ਨੱਠ ਲੱਗੀ ਹੋਈ ਆ। ਹਰ ਹਰ ਜਨ ਲੈ ਹਾਂ, ਰੱਬ ਦੇ ਪਿਆਰੇ ਪਰਮਾਤਮਾ ਨੂੰ ਲੱਭ ਲੈਂਦੇ ਆ। ਜੀਵਤ ਸੇ ਰਹੇ ਹਾਂ, ਜਿਉਂਦਿਆਂ ਚ ਉਹੀ ਨੇ, ਬਾਕੀ ਤਾਂ ਲਾਸ਼ਾਂ ਤੁਰੀਆਂ ਫਿਰਦੀਆਂ ਨੇ। ਜਿਸੇ ਕਿਰਪਾਲ ਹੋਏ ਹਾਂ, ਜਿਸ ਤੇ ਉਹ ਅਕਾਲ ਪੁਰਖ ਵਾਹਿਗੁਰੂ ਦਇਆ ਕਰਦਾ। ਦਇਆ ਕਿਹਦੇ ਤੇ ਕਰਦਾ? ਜਿਹੜਾ ਉਹਦੇ ਨਿਯਮਾਂ ਨੂੰ, ਜਿਹੜਾ ਉਹਦੇ ਹੁਕਮ ਨੂੰ ਸਮਝਦਾ ਹੈ। ਨਾਨਕ ਭਗਤ ਸੋਏ, ਹੇ ਨਾਨਕ, ਉਹ ਉਸ ਦਾ ਭਗਤ ਬਣ ਜਾਂਦਾ ਹੈ, ਉਸ ਦਾ ਪਿਆਰਾ ਬਣ ਜਾਂਦਾ ਹੈ।